ਦੇਖਲੋ ਅਮਰੀਕਾ ਦੇ ਹਾਲ, ਪੂਰਾ ਪਰਿਵਾਰ ਲੈ ਕੇ ਭੀਖ ਮੰਗਣ ਡਿਆ। ਵੀ ਦੱਸ, ਤੂੰ ਕੰਮ ਨਹੀਂ ਕਰ ਸਕਦਾ? ਨਾਲੇ ਪੈਸੇ ਵੀ ਵੱਧ ਮਿਲਣ ਡਏ ਆ ਉਹਨੂੰ ਵੀ। ਫੈਮਿਲੀ ਸਾਰੀ, ਜਵਾਕ ਜਵੂਕ ਦੇਖੋ ਨਾਲ ਹੀ ਚੱਕੀ ਫਿਰਦਾ। ਆਹ ਦੇਖੋ। ਔਖਾ ਹੀ ਆ ਜਵਾਕਾਂ ਦਾ ਵੀ। ਕੀ ਲਾਈਫ ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਅਮਰੀਕਾ ਆ ਕੇ ਵੀ ਆਹੀ ਕੰਮ ਕਰਨੇ, ਚਾਰ ਬੱਚੇ ਆ ਤੇ ਹਸਬੈਂਡ ਵਾਈਫ ਆ, ਤੁਸੀਂ ਦੋਵੇਂ ਜਣੇ ਕੰਮ ਕਰੋ। ਬੱਚੇ ਦਿਖਾ ਕੇ ਪੈਸੇ ਵੱਧ ਲੈ ਰਹੇ ਆ ਲੋਕੀ, ਤਰਸ ਖਾ ਕੇ ਦੇਈ ਜਾਂਦੇ ਆ। ਸਮਝ ਨਹੀਂ ਆਉਂਦੀ ਯਾਰ।
ਇਹ ਵੀਡੀਓ ਅਮਰੀਕਾ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਇੱਕ ਪੰਜਾਬੀ ਪਰਿਵਾਰ ਸੜਕ ਕਿਨਾਰੇ ਬੈਠ ਕੇ ਭੀਖ ਮੰਗ ਰਿਹਾ ਹੈ, ਜੋ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤੇ ਹਾਏ ਓ ਰੱਬਾ, ਇਸ ਪਰਿਵਾਰ ਦੀ ਕੀ ਮਜਬੂਰੀ ਹੋਊਗੀ ਕਿ ਆਖਰ ਇਸ ਨੂੰ ਸੜਕ ਕਿਨਾਰੇ ਬੈਠ ਕੇ ਭੀਖ ਮੰਗਣ ਲਈ ਮਜਬੂਰ ਹੋਣਾ ਪਿਆ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।